ਬਦਮਾਸ਼ਾਂ ਨੇ ਐਸਟੀਐਫ ਦੀ ਟੀਮ ਤੇ ਕੀਤਾ ਜਾਨਲੇਵਾ ਹਮਲਾ,
ਹੈ?
ਚਿੱਟੇ ਚਿੱਟੇ ਵਾਲੇ ਸੀਗੇ, ਨਸ਼ੇ ਵਾਲੇ।
ਹਾਂ।
ਉਹਨਾਂ ਨੇ ਸੱਟਾਂ ਫੇਟਾਂ ਮਾਰੀਆਂ, ਡਲੇ ਮਾਰੇ।
ਇੱਟਾਂ ਰੋੜਿਆਂ ਨਾਲ ਕੀਤਾ ਅਟੈਕ, ਪਾੜ ਦਿੱਤੇ ਸਿਰ,
ਉਹ ਸੀਗੇ ਜੀ ਚਾਰ ਜਣੇ।
ਤੁਸੀਂ ਕਿੰਨੇ ਜਣੇ ਸੀ?
ਅਸੀਂ ਵੀ ਚਾਰ ਜਣੇ ਸੀਗੇ ਜੀ।
ਮੁਲਾਜ਼ਮਾਂ ਨੂੰ ਜ਼ਖਮੀ ਕਰ ਬਦਮਾਸ਼ ਹੋਏ ਫਰਾਰ। ਜੀ ਹਾਂ, ਵੱਡੀ ਖਬਰ ਸਾਹਮਣੇ ਆਈ ਹੈ, ਵੱਡੀ ਵਾਰਦਾਤ ਹੋਈ ਹੈ। ਸ਼ਰੇਆਮ ਬੇਖੌਫ ਬਦਮਾਸ਼ਾਂ ਵੱਲੋਂ ਐਸਟੀਐਫ ਦੀ ਟੀਮ ਤੇ ਜਾਨਲੇਵਾ ਹਮਲਾ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਐਸਟੀਐਫ ਦੀ ਟੀਮ ਵੱਲੋਂ ਏਐਸਆਈ ਮੇਜਰ ਸਿੰਘ ਦੀ ਅਗਵਾਈ 'ਚ ਨਸ਼ੇ ਨੂੰ ਲੈ ਕੇ ਤਲਵੰਡੀ ਸਾਬੋ ਦੇ ਪਿੰਡ ਤਿਉਣਾ 'ਚ ਨਾਕਾਬੰਦੀ ਕੀਤੀ ਹੋਈ ਸੀ। ਇਸ ਦੌਰਾਨ ਹਰਿਆਣਾ ਵੱਲ ਤੋਂ ਦੋ ਗੱਡੀਆਂ ਆਈਆਂ, ਜਿਨ੍ਹਾਂ ਨੂੰ ਪੁਲਿਸ ਵੱਲੋਂ ਜਾਨੀ ਐਸਟੀਐਫ ਦੀ ਟੀਮ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਰ ਗੱਡੀਆਂ 'ਚ ਸਵਾਰ ਮੁਲਜ਼ਮਾਂ ਨੇ, ਬਦਮਾਸ਼ਾਂ ਨੇ ਗੱਡੀਆਂ ਰੋਕਣ ਦੀ ਬਜਾਏ ਭਜਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਪੁਲਿਸ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹਨਾਂ ਬਦਮਾਸ਼ਾਂ ਨੇ ਐਸਟੀਐਫ ਦੀ ਟੀਮ ਤੇ ਇੱਟਾਂ ਰੋੜਿਆਂ ਨਾਲ ਹਮਲਾ ਕਰ ਦਿੱਤਾ, ਜਿਸ ਕਾਰਨ ਇੱਕ ਐਸਆਈ, ਇੱਕ ਹੋਰ ਮੁਲਾਜ਼ਮ ਗੰਭੀਰ ਜ਼ਖਮੀ ਹੋ ਗਿਆ। ਨਾਲ ਹੀ ਟੀਮ ਨਾਲ ਮੌਜੂਦ ਇੱਕ ਸਮਾਜ ਸੇਵੀ ਵੀ ਗੰਭੀਰ ਜ਼ਖਮੀ ਹੋਇਆ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਜਾਣਕਾਰੀ ਮੁਤਾਬਕ ਪੁਲਿਸ ਵੱਲੋਂ ਇੱਕ ਮੁਲਜ਼ਮ ਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ, ਜਦਕਿ ਬਾਕੀ ਮੁਲਜ਼ਮ ਭੱਜਣ 'ਚ ਕਾਮਯਾਬ ਹੋ ਚੁੱਕੇ ਨੇ। ਇਸ ਵਾਰਦਾਤ 'ਚ ਜ਼ਖਮੀ ਮੁਲਾਜ਼ਮਾਂ ਸਣੇ ਸਮਾਜ ਸੇਵੀ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਆਖਰ ਕਿਵੇਂ ਬੇਖੌਫ ਬਦਮਾਸ਼ਾਂ ਵੱਲੋਂ ਐਸਟੀਐਫ ਦੀ ਟੀਮ ਤੇ ਹਮਲਾ ਕੀਤਾ ਗਿਆ, ਇਹ ਤੁਸੀਂ ਹਮਲੇ 'ਚ ਜ਼ਖਮੀ ਇਸ ਸ਼ਖਸ ਦੇ ਮੂੰਹੋਂ ਹੀ ਸੁਣ ਲਓ।
ਨਸ਼ੇ ਵਾਲੇ ਸੀਗੇ ਜੀ, ਚਿੱਟੇ ਚਿੱਟੇ ਵਾਲੇ ਸੀਗੇ, ਨਸ਼ੇ ਵਾਲੇ।
ਹੈ? ਹਾਂ।
ਉਹਨਾਂ ਨੇ ਸੱਟਾਂ ਫੇਟਾਂ ਮਾਰੀਆਂ, ਡਲੇ ਮਾਰੇ।
ਤੁਹਾਡੇ?
ਹਾਂ, ਉਹ ਸੀਗੇ ਜੀ ਚਾਰ ਜਣੇ।
ਤੁਸੀਂ ਕਿੰਨੇ ਜਣੇ ਸੀ?
ਅਸੀਂ ਵੀ ਚਾਰ ਜਣੇ ਸੀਗੇ ਜੀ। ਉਹਨਾਂ ਨੇ ਦੂਰੋਂ ਜਾ ਕੇ ਡਲੇ ਮਾਰੇ ਜੀ। ਪੰਜ ਪੰਜ ਜਣੇ ਹੈਂ ਜੀ।
ਫੜ ਲਏ ਉਹ ਬੰਦੇ?
ਉਹ ਇੱਕ ਦਾ ਕਾਬੂ ਕਰ ਲਿਆ ਜੀ ਅਤੇ ਬਾਕੀ ਹਜੇ ਭੱਜ ਗਏ।
ਬੰਦੇ ਫੜ ਲਏ? ਅੱਛਾ। ਕਿੱਥੋਂ ਦੇ ਸੀ?
ਉਹ ਤਲਵੰਡੀ ਸਾਬੋ ਦੇ।
ਤਲਵੰਡੀ ਸਾਬੋ।
ਹਾਂਜੀ।
ਤੁਸੀਂ ਐਸ ਐਸਟੀਐਫ ਵਾਲੇ, ਐਂਟੀ ਨਾਰਕੋਟਿਕ ਸੈੱਲ ਵਾਲੇ?
ਹਾਂਜੀ। ਹਾਂਜੀ ਸਰ, ਮੈਂ ਪ੍ਰਾਈਵੇਟ ਸੀਗਾ ਜੀ ਅਤੇ ਬਾਕੀ ਮੁਲਾਜ਼ਮ ਸੀ।
ਤੂੰ ਪ੍ਰਾਈਵੇਟ ਆ।
ਹਾਂਜੀ। ਨਹੀਂ ਸਰ, ਉਹਨਾਂ ਦੇ ਨਾ ਜਾਣੀ ਕਿ ਐਂ ਹੋ ਗਿਆ, ਉਹਨਾਂ ਨੇ ਡਲੇ ਮਾਪੀ ਛੁਡਾ ਕੇ ਭੱਜ ਗਏ ਕਿਸੇ ਲੋਟ।
ਹਾਂ।
ਐਂ ਹੋਇਆ ਜੀ। ਕੋਲ ਚਿੱਟਾ ਸੀਗਾ ਜੀ।
ਅੱਛਾ।
ਚਿੱਟਾ, ਹਾਂ। ਜਦੋਂ ਗੱਡੀ ਲੈ ਕੇ ਆਏ, ਰੋਕੇ ਸੀ, ਰੋਕੇ ਸਰ ਨੇ, ਅਤੇ ਉੱਥੇ ਉਹਨਾਂ ਦਾ ਚਿੱਟਾ ਜਦੋਂ ਉਹ ਕਰਕੇ ਭੱਜੇ, ਚਿੱਟਾ ਸੀਗਾ ਉਹਨਾਂ ਕੋਲੇ, ਉਹ ਕਰਿਆ, ਉਦੋਂ ਧੱਕੇ ਧੁੱਕੇ ਮਾਰੇ ਉਹਨਾਂ ਨੇ ਅਤੇ ਬਾਕੀ ਡਲੇ ਦੂਜਿਆਂ ਨੇ, ਦੋ ਨੇ ਚੱਕ ਕੇ ਡਲੇ ਚਲਾ ਤੇ।
ਹੂੰ। ਹੂੰ।
ਹਮਲੇ 'ਚ ਜ਼ਖਮੀਆਂ ਨੂੰ ਲੈ ਕੇ ਡਾਕਟਰਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜ਼ਖਮੀਆਂ ਦਾ ਹਰ ਤਰ੍ਹਾਂ ਦਾ ਇਲਾਜ ਕੀਤਾ ਜਾ ਰਿਹਾ ਹੈ।
ਆਪਣੇ ਕੋਲੇ ਤਿੰਨ ਪੇਸ਼ੈਂਟ ਆਏ ਨੇ ਜੀ, ਮੁਲਾਜ਼ਮ ਲੈ ਕੇ ਆਏ ਸੀਗੇ ਤੇ ਇਹ ਤਲਵੰਡੀ ਤੋਂ ਰੈਫਰ ਹੋ ਕੇ ਆਏ ਨੇਗੇ। ਐਮਐਲਸੀ ਕੇਸ ਹੈਗਾ ਤੇ ਐਮਐਲਸੀ ਆਲਰੇਡੀ ਕੱਟੀ ਹੋਈ ਹੈ ਤਲਵੰਡੀ ਤੋਂ ਹੀ, ਆਪਣੇ ਕੋਲੇ ਰੈਫਰ ਕੀਤੇ ਨੇਗੇ ਤੇ ਹੁਣ ਆਪਾਂ ਸਕੈਨ ਵਗੈਰਾ ਕਰਵਾਏ ਨੇ, ਉਹਨਾਂ ਦੀ ਰਿਪੋਰਟ ਪੈਂਡਿੰਗ ਹੈ। ਰਿਪੋਰਟ ਤੋਂ ਬਾਅਦ ਆਪਾਂ ਨੂੰ ਕਲੀਅਰ ਪਤਾ ਚੱਲ ਜੂਗਾ ਵੀ ਕੋਈ ਇੰਜਰੀ ਹੈ ਜਾਂ ਨਾ। ਇੰਟਰਨਲੀ ਸੱਟ ਹੈਗੀ ਹੈ ਜੀ, ਸਿਰ 'ਚ ਇੰਜਰੀ ਹੈਗੀ ਹੈ। ਦੱਸ ਤਾਂ ਹੀ ਰਹੇ, ਕੁੱਟਮਾਰ ਦਾ ਹੀ ਦੱਸ ਰਹੇ ਨੇ ਜੋ ਹਿਸਟਰੀ ਦੇ ਰਹੇ ਆ, ਹਾਂਜੀ ਹਾਂਜੀ, ਅਸੌਲਟ ਦੀ ਇੰਜਰੀ ਦੇ ਰਹੇ।
ਜਾਣਕਾਰੀ ਮੁਤਾਬਕ ਬਦਮਾਸ਼ਾਂ ਕੋਲ ਨਸ਼ਾ ਸੀ, ਜਿਸ ਦੇ ਚੱਲਦੇ ਉਹਨਾਂ ਵੱਲੋਂ ਨਾਕੇ ਤੇ ਰੁਕਣ ਦੀ ਬਜਾਏ ਭੱਜਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਜਦੋਂ ਪੁਲਿਸ ਵੱਲੋਂ, ਜਾਣੀ ਕਿ ਐਸਟੀਐਫ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਬਦਮਾਸ਼ਾਂ ਨੇ ਐਸਟੀਐਫ ਦੀ ਟੀਮ ਤੇ ਇੱਟਾਂ ਰੋੜਿਆਂ ਨਾਲ ਹਮਲਾ ਕਰ ਦਿੱਤਾ। ਉਹਨਾਂ ਨੂੰ ਜ਼ਖਮੀ ਕਰ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ। ਇਸ ਵਾਰਦਾਤ ਨੂੰ ਲੈ ਕੇ ਪੁਲਿਸ ਦਾ ਅਜੇ ਤੱਕ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਫਿਲਹਾਲ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਇਸ ਮਾਮਲੇ 'ਚ ਕੀ ਕਾਰਵਾਈ ਕੀਤੀ ਜਾਂਦੀ ਹੈ ਤੇ ਜਾਂਚ ਤੋਂ ਬਾਅਦ ਕੀ ਖੁਲਾਸੇ ਕੀਤੇ ਜਾਂਦੇ ਨੇ। Bureau report, Jagbani T V.